ਸਤਾਈ ਅਗਸਤ ਲਗਭਗ ਦੁਪਹਿਰ ਦੇ ਦੋ ਵਜੇ ਅਭਿਸ਼ੇਕ ਮਲਿਕ ਆਪਣੇ ਘਰੇ ਆਉਂਦਾ। ਘਰੇ ਆ ਕੇ ਸਭ ਤੋਂ ਪਹਿਲਾਂ ਦਰਵਾਜ਼ਾ ਨੌਕ ਕਰਦਾ। ਦਰਵਾਜ਼ਾ ਪਹਿਲਾਂ ਤਾਂ ਉਹਨਾਂ ਦੇ ਘਰ ਦੇ ਉਸੇ ਟਾਈਮ ਹੀ ਖੋਲ੍ਹ ਦਿੰਦੇ ਹੁੰਦੇ ਨੇ, ਪਰ ਅੱਜ ਕੁਝ ਟਾਈਮ ਲੱਗ ਰਿਹਾ ਹੁੰਦਾ। ਉਹ ਪੰਜ ਮਿੰਟ ਤੱਕ ਆਪਣੇ ਘਰ ਦੇ ਬਾਹਰ ਵੇਟ ਕਰਦਾ, ਪਰ ਕੋਈ ਦਰਵਾਜ਼ਾ ਨਹੀਂ ਖੋਲ੍ਹਦਾ। ਉਹਨੂੰ ਥੋੜੀ ਟੈਨਸ਼ਨ ਹੁੰਦੀ ਆ ਤਾਂ ਉਹ ਆਪਣੀ ਮਾਂ ਦੇ ਫੋਨ ਤੇ ਫੋਨ ਕਰਦਾ। ਰਿੰਗ ਜਾ ਰਹੀ ਹੁੰਦੀ ਆ, ਪਰ ਦਰਵਾਜ਼ਾ ਕੋਈ ਖੋਲ੍ਹਣ ਨਹੀਂ ਆ ਰਿਹਾ ਹੁੰਦਾ। ਉਸ ਤੋਂ ਬਾਅਦ ਉਹ ਆਪਣੀ ਭੈਣ ਨੂੰ ਕਾਲ ਕਰਦਾ। ਭੈਣ ਦੇ ਫੋਨ ਤੇ ਵੀ ਰਿੰਗ ਜਾਂਦੀ ਆ, ਪਰ ਉਹ ਵੀ ਬਾਹਰ ਖੋਲ੍ਹਣ ਨਹੀਂ ਆਉਂਦੀ। ਉਸ ਤੋਂ ਬਾਅਦ ਉਹ ਆਪਣੇ ਚਾਚੇ ਨੂੰ ਫੋਨ ਕਰਦਾ, ਆਪਣੇ ਮਾਮੇ ਨੂੰ ਫੋਨ ਕਰਦਾ। ਉਹ ਉਹਨੂੰ ਕਹਿੰਦੇ ਨੇ ਕਿ ਤੂੰ ਦਰਵਾਜ਼ਾ ਤੋੜ ਕੇ ਅੰਦਰ ਚਲਾ ਜਾ। ਉਹ ਦਰਵਾਜ਼ਾ ਤੋੜ ਕੇ ਅੰਦਰ ਚਲੇ ਜਾਂਦੇ ਨੇ, ਪਰ ਜਦੋਂ ਉਹ ਅੰਦਰ ਐਂਟਰ ਕਰਦੇ ਨੇ, ਘਰ ਦਾ ਜੋ ਮੰਜ਼ਰ ਹੁੰਦਾ ਉਹ ਹੋਰ ਹੀ ਹੁੰਦਾ। ਉਹਦੇ ਪਿਓ ਦੀ ਲਾਸ਼ ਵਿਹੜੇ ਦੇ ਵਿੱਚ ਪਈ ਹੁੰਦੀ ਆ। ਉਹ ਭੱਜ ਕੇ ਉੱਪਰ ਵਾਲੇ ਕਮਰੇ ਦੇ ਵਿੱਚ ਜਾਂਦਾ, ਉੱਥੇ ਜਾ ਕੇ ਦੇਖਦਾ ਕਿ ਉਹਦੀ ਮਾਂ ਤੇ ਉਹਦੀ ਨਾਨੀ ਵੀ ਮ੍ਰਿਤ ਪਈਆਂ ਹੁੰਦੀਆਂ ਨੇ। ਰੋਂਦਾ ਕੁਰਲਾਉਂਦਾ, ਚੀਕਾਂ ਮਾਰਦਾ ਹੋਇਆ ਉਹ ਆਪਣੀ ਭੈਣ ਦੇ ਕਮਰੇ 'ਚ ਜਾਂਦਾ। ਉੱਥੇ ਜਾ ਕੇ ਦੇਖਦਾ ਕਿ ਉਹਦੀ ਭੈਣ ਦੇ ਸਾਹ ਚੱਲ ਰਹੇ ਹੁੰਦੇ ਨੇ। ਉਹ ਜ਼ਿੰਦਗੀ ਤੇ ਮੌਤ ਨਾਲ ਲੜ ਰਹੀ ਹੁੰਦੀ ਆ। ਦੇਰ ਨਾ ਕਰਦਾ ਹੋਇਆ ਉਹ ਆਪਣੀ ਭੈਣ ਨੂੰ ਹਸਪੀਟਲ ਲੈ ਕੇ ਜਾਂਦਾ, ਪਰ ਅਫਸੋਸ ਦੋ ਦਿਨਾਂ ਬਾਅਦ ਉਹਦੀ ਭੈਣ ਵੀ ਦਮ ਤੋੜ ਦਿੰਦੀ ਆ। ਅਭਿਸ਼ੇਕ ਜੋ ਕਿ ਕਾਲਜ ਸਟੂਡੈਂਟ ਹੁੰਦਾ, ਉਹ ਆਪਣੇ ਛੋਟੇ ਜਿਹੇ ਪਰਿਵਾਰ ਦੇ ਨਾਲ Rohtak Haryana ਦੇ ਵਿੱਚ ਰਹਿੰਦਾ ਹੁੰਦਾ। ਅਭਿਸ਼ੇਕ ਦੇ ਛੋਟੇ ਜਿਹੇ ਪਰਿਵਾਰ ਦੇ ਵਿੱਚ ਉਹਦੇ ਪਾਪਾ ਪ੍ਰਦੀਪ ਮਲਿਕ, ਉਹਦੀ ਮਾਂ ਸੰਤੋਸ਼ ਮਲਿਕ ਅਤੇ ਉਹਦੀ ਭੈਣ ਨੇਹਾ ਮਲਿਕ, ਜੋ ਕਿ ਉਹਦੇ ਤੋਂ ਇੱਕ ਸਾਲ ਛੋਟੀ ਹੁੰਦੀ ਹੈ। ਉਹ ਬਹੁਤ ਹੀ ਪਿਆਰ ਨਾਲ ਰਹਿੰਦੇ ਨੇ। ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਨੇ, ਚਾਹੇ ਉਹਨਾਂ ਦੀ ਕੁੜੀ ਨੇਹਾ ਹੋਵੇ ਤੇ ਚਾਹੇ ਅਭਿਸ਼ੇਕ ਹੋਵੇ। ਅਭਿਸ਼ੇਕ ਦੇ ਪਿਤਾ ਪ੍ਰਦੀਪ ਮਲਿਕ ਉਰਫ ਬਬਲੂ ਮਲਿਕ ਦਾ ਪ੍ਰਾਪਰਟੀ ਡੀਲਿੰਗ ਦਾ ਬਿਜ਼ਨਸ ਹੁੰਦਾ। ਉਹ ਸ਼ਹਿਰ ਦੇ ਜਾਣੇ ਮਾਣੇ ਪ੍ਰਾਪਰਟੀ ਡੀਲਰ ਹੁੰਦੇ ਨੇ ਤੇ ਰੋਹਤਕ ਦੇ ਅਮੀਰ ਘਰਾਣਿਆਂ ਦੇ ਵਿੱਚੋਂ ਉਹਨਾਂ ਦਾ ਨਾਮ ਇੱਕ ਹੁੰਦਾ। ਕਿਉਂਕਿ ਪ੍ਰਦੀਪ ਦਾ ਪ੍ਰਾਪਰਟੀ ਡੀਲਿੰਗ ਦਾ ਕੰਮ ਹੁੰਦਾ ਤਾਂ ਉਹਨਾਂ ਦੇ ਲਿੰਕ ਵੀ ਬਹੁਤ ਵੱਡੇ ਵੱਡੇ ਹੁੰਦੇ ਨੇ। ਉਹਨਾਂ ਦੇ ਲਿੰਕ ਦੇ ਵਿੱਚ ਦੋਸਤ ਵੀ ਬਹੁਤ ਹੁੰਦੇ ਨੇ ਤੇ ਦੁਸ਼ਮਣ ਵੀ ਬਹੁਤ ਹੁੰਦੇ ਨੇ। ਪ੍ਰਾਪਰਟੀ ਦੇ ਧੰਦੇ ਦੇ ਵਿੱਚ ਸਖਤ ਹੋਣਾ ਵੀ ਬਹੁਤ ਜ਼ਰੂਰੀ ਹੁੰਦਾ। ਇਸੇ ਕਰਕੇ ਉਹ ਆਪਣੇ ਨਾਲ ਬਾਡੀਗਾਰਡ ਵੀ ਰੱਖਦੇ ਨੇ। ਬਾਡੀਗਾਰਡ ਦੇ ਨਾਲ ਨਾਲ ਉਹ ਆਪਣੇ ਨਾਲ ਹਥਿਆਰ ਵੀ ਰੱਖਦੇ ਨੇ। ਈਵਨ ਕਿ ਪ੍ਰਦੀਪ ਮਲਿਕ ਨੇ ਆਪਣੇ ਬੱਚਿਆਂ ਨੂੰ ਵੀ, ਨੇਹਾ ਨੂੰ ਵੀ ਤੇ ਨਾਲ ਹੀ ਅਭਿਸ਼ੇਕ ਨੂੰ ਵੀ ਹਥਿਆਰ ਚਲਾਉਣਾ ਸਿਖਾਇਆ ਹੁੰਦਾ ਤਾਂ ਕਿ ਉਹ ਖੁਦ ਨੂੰ ਪ੍ਰੋਟੈਕਟ ਕਰ ਸਕਣ। ਜੇ ਕਦੇ ਇਹੋ ਜਿਹਾ ਮੌਕਾ ਆ ਵੀ ਜਾਵੇ ਤਾਂ ਉਹਨਾਂ ਨੂੰ ਸੋਚਣਾ ਨਾ ਪਵੇ। ਅਭਿਸ਼ੇਕ ਨੂੰ ਬੰਦੂਕ ਚਲਾਉਂਦਾ ਦੇਖ ਕੇ ਬਬਲੂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਉਹ ਆਪਣੇ ਮੁੰਡੇ ਨੂੰ ਹਮੇਸ਼ਾ ਆਪਣੇ ਨਾਲ ਰੱਖਦਾ। ਬਬਲੂ ਨੂੰ ਆਪਣੇ ਮੁੰਡੇ ਨੂੰ ਦੂਜੇ ਦੋਸਤਾਂ ਨਾਲ ਮਿਲਾਉਣਾ ਬਹੁਤ ਚੰਗਾ ਲੱਗਦਾ। ਉਹਨੂੰ ਲੱਗਦਾ ਕਿ ਇਹ ਮੇਰਾ ਵਾਰਿਸ ਹੈ ਤੇ ਮੇਰੀ ਪ੍ਰਾਪਰਟੀ ਇਹੀ ਸੰਭਾਲੂਗਾ। ਪਰ ਦੂਜੀ ਸਾਈਡ ਅਭਿਸ਼ੇਕ ਨੂੰ ਆਪਣੇ ਪਿਓ ਦੇ ਕਾਰੋਬਾਰ ਦੇ ਵਿੱਚ ਬਿਲਕੁਲ ਵੀ ਇੰਟਰਸਟ ਨਹੀਂ ਹੁੰਦਾ। ਉਹਦਾ ਇੰਟਰਸਟ ਹੁੰਦਾ ਫੈਸ਼ਨ, ਉਹਦਾ ਇੰਟਰਸਟ ਹੁੰਦਾ ਸਟਾਈਲ, ਉਹਦਾ ਇੰਟਰਸਟ ਹੁੰਦਾ ਮਹਿੰਗੇ ਮਹਿੰਗੇ ਬ੍ਰਾਂਡਸ ਪਾਉਣੇ। ਉਹ ਫੈਸ਼ਨ ਦੇ ਕਈ ਕੰਪੀਟੀਸ਼ਨ ਵਿੱਚ ਵੀ ਹਿੱਸਾ ਲੈ ਚੁੱਕਿਆ ਹੁੰਦਾ ਅਤੇ ਤਿੰਨ ਚਾਰ ਪ੍ਰਾਈਜ਼ ਵੀ ਉਹਨੇ ਆਪਣੀ ਝੋਲੀ ਪਾਏ ਹੁੰਦੇ ਨੇ। ਉਹਨੂੰ ਕੈਬਨ ਕਰੂ ਦੀ ਜੌਬ ਦੇ ਵਿੱਚ ਵੀ ਬਹੁਤ ਇੰਟਰਸਟ ਹੁੰਦਾ ਤੇ ਉਹਨੇ ਇਹਦਾ ਕੋਰਸ ਵੀ ਕੀਤਾ ਹੁੰਦਾ, ਪਰ ਕੋਰਸ ਕਰਨ ਤੋਂ ਬਾਅਦ ਉਹ ਜੌਬ ਨਹੀਂ ਕਰਦਾ ਹੈਗਾ ਤੇ ਘਰੇ ਆ ਕੇ ਬੀ ਕਾਮ ਕਰਨ ਲੱਗ ਜਾਂਦਾ ਹੈ। ਘਰੋਂ ਅਮੀਰ ਹੋਣ ਕਰਕੇ ਅਭਿਸ਼ੇਕ ਦਾ ਲਾਈਫ ਸਟਾਈਲ ਵੀ ਬਹੁਤ ਡਿਫਰੈਂਟ ਹੁੰਦਾ। ਉਹ ਮਹਿੰਗੇ ਮਹਿੰਗੇ ਬ੍ਰਾਂਡਸ ਪਾਉਂਦਾ ਹੈ, ਅਲੱਗ-ਅਲੱਗ ਹੋਟਲ ਦੇ ਵਿੱਚ ਜਾਂਦਾ ਖਾਣਾ ਖਾਣ ਵਾਸਤੇ, ਅਲੱਗ-ਅਲੱਗ ਮਾਲਸ ਦੇ ਵਿੱਚ ਘੁੰਮਦਾ।
ਤੇ ਐਵਰੀ ਡੇ ਉਹ ਸਟਾਰਬਕਸ ਤੋਂ ਕਾਫੀ ਪੀ ਕੇ ਆਉਂਦਾ ਤੇ ਉਸੇ ਦੀਆਂ ਫੋਟੋਆਂ ਹੀ ਉਹ ਸੋਸ਼ਲ ਮੀਡੀਆ ਦੇ ਉੱਤੇ ਪਬਲਿਸ਼ ਕਰਦਾ। ਜੇ ਇੱਕ ਵਾਰ ਆਪਾਂ ਉਹਦੀ ਇੰਸਟਾਗ੍ਰਾਮ ਪ੍ਰੋਫਾਈਲ ਦੇਖਦੇ ਤਾਂ ਆਪਾਂ ਨੂੰ ਪਤਾ ਲੱਗੂਗਾ ਕਿ ਅਭਿਸ਼ੇਕ ਦਾ ਇੰਟਰਸਟ ਕਿਸ ਚੀਜ਼ ਦੇ ਵਿੱਚ ਸੀ। ਸਤਾਈ ਅਗਸਤ ਨੂੰ ਅਭਿਸ਼ੇਕ ਦੀ ਫੈਮਿਲੀ ਰੋਜ਼ ਦੀ ਤਰ੍ਹਾਂ ਉੱਠਦੀ ਹੈ। ਅਭਿਸ਼ੇਕ ਸਾਢੇ ਕੁ ਦਸ ਵਜੇ ਆਪਣੀ ਫੈਮਿਲੀ ਨਾਲ ਬ੍ਰੇਕਫਾਸਟ ਕਰਨ ਤੋਂ ਬਾਅਦ ਆਪਣੇ ਯਾਰਾਂ ਦੋਸਤਾਂ ਨੂੰ ਮਿਲਣ ਚਲਾ ਜਾਂਦਾ। ਸਭ ਤੋਂ ਪਹਿਲਾਂ ਉਹ ਇੱਕ ਹੋਟਲ ਜਾਂਦਾ, ਉੱਥੇ ਆਪਣੇ ਇੱਕ ਦੋਸਤ ਨੂੰ ਪਿਕ ਕਰਦਾ। ਉਸ ਤੋਂ ਬਾਅਦ ਉਹ ਬਾਰਾਂ ਕੁ ਵਜੇ ਲੰਚ ਕਰਦੇ ਨੇ। ਲੰਚ ਕਰਨ ਤੋਂ ਬਾਅਦ ਉਹ ਫੇਰ ਆਪਣੇ ਹੋਰ ਯਾਰਾਂ ਦੋਸਤਾਂ ਨਾਲ ਪਾਰਟੀ ਕਰਨ ਚਲਾ ਜਾਂਦਾ। ਲਗਭਗ ਦੋ ਕੁ ਵਜੇ ਉਹ ਆਪਣੇ ਘਰੇ ਆਉਂਦਾ। ਘਰੇ ਆ ਕੇ ਡੋਰ ਬੈਲ ਵਜਾਉਂਦਾ। ਡੋਰ ਬੈਲ ਵਜਾਉਂਦਾ ਤਾਂ ਘਰੋਂ ਕੋਈ ਦਰਵਾਜ਼ਾ ਖੋਲ੍ਹਣ ਬਾਹਰ ਨਹੀਂ ਆਉਂਦਾ। ਉਹ ਪੰਜ ਕੁ ਮਿੰਟ ਵੇਟ ਕਰਦਾ, ਦਰਵਾਜ਼ਾ ਨਹੀਂ ਖੁੱਲ੍ਹਦਾ ਤਾਂ ਉਸ ਤੋਂ ਬਾਅਦ ਉਹ ਆਪਣੀ ਮਾਂ ਦੇ ਫੋਨ ਤੇ ਫੋਨ ਕਰਦਾ। ਬੈਲ ਜਾ ਰਹੀ ਹੁੰਦੀ ਆ ਪਰ ਫੋਨ ਕੋਈ ਚੱਕ ਨਹੀਂ ਰਿਹਾ ਹੁੰਦਾ। ਉਸ ਤੋਂ ਬਾਅਦ ਉਹ ਫੋਨ ਆਪਣੀ ਭੈਣ ਨੂੰ ਕਰਦਾ। ਉਹਦੀ ਭੈਣ ਦੇ ਫੋਨ ਤੇ ਵੀ ਰਿੰਗ ਜਾਂਦੀ ਆ ਬਟ ਉਹ ਵੀ ਫੋਨ ਨਹੀਂ ਚੱਕਦੀ। ਉਸ ਤੋਂ ਬਾਅਦ ਟੈਨਸ਼ਨ ਦੇ ਵਿੱਚ ਉਹ ਆਪਣੇ ਪਾਪਾ ਨੂੰ ਫੋਨ ਕਰਦਾ। ਉਹਦੇ ਪਾਪਾ ਦੇ ਫੋਨ ਤੇ ਵੀ ਰਿੰਗ ਜਾ ਰਹੀ ਹੁੰਦੀ ਆ ਬਟ ਉਹ ਵੀ ਫੋਨ ਨਹੀਂ ਚੱਕਦਾ। ਉਸ ਤੋਂ ਬਾਅਦ ਉਹਨੂੰ ਟੈਨਸ਼ਨ ਹੁੰਦੀ ਆ ਤਾਂ ਉਹ ਆਪਣੇ ਪੜੋਸੀ ਚਾਚੇ ਨੂੰ ਫੋਨ ਕਰਦਾ। ਉਹਦਾ ਚਾਚਾ ਕਹਿੰਦਾ, ਤੂੰ ਵੇਟ ਕਰ, ਮੈਂ ਆਇਆ। ਉਸ ਤੋਂ ਬਾਅਦ ਉਹ ਆਪਣੇ ਮਾਮੇ ਨੂੰ ਕਾਲ ਕਰਦਾ। ਉਹਦਾ ਮਾਮਾ ਕਹਿੰਦਾ, ਤੂੰ ਗੇਟ ਤੋੜ ਕੇ ਅੰਦਰ ਜਾ। ਉਹ ਗੇਟ ਤੋੜ ਹੀ ਰਿਹਾ ਹੁੰਦਾ ਕਿ ਉਸੇ ਟਾਈਮ ਹੀ ਉਹਦਾ ਮਾਮਾ ਤੇ ਚਾਚਾ ਉਹ ਵੀ ਆ ਜਾਂਦੇ ਨੇ। ਗੇਟ ਤੋੜਨ ਤੋਂ ਬਾਅਦ ਉਹ ਘਰ ਦੇ ਵਿੱਚ ਐਂਟਰ ਕਰਦੇ ਨੇ। ਜਦੋਂ ਐਂਟਰ ਕਰਦੇ ਨੇ, ਘਰ ਦਾ ਜੋ ਮੰਜ਼ਰ ਹੁੰਦਾ, ਮੰਜ਼ਰ ਦੇਖ ਕੇ ਉਹਨਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਫਰਸ਼ ਦੇ ਉੱਤੇ ਅਭਿਸ਼ੇਕ ਦੇ ਪਿਓ ਪ੍ਰਦੀਪ ਮਲਿਕ ਦੀ ਖੂਨ ਨਾਲ ਲੱਥ-ਪੱਥ ਲਾਸ਼ ਪਈ ਹੁੰਦੀ ਆ। ਉਸ ਤੋਂ ਬਾਅਦ ਉੱਪਰ ਵਾਲੇ ਕਮਰੇ ਦੇ ਵਿੱਚ ਜਾਂਦਾ, ਉੱਥੇ ਜਾ ਕੇ ਦੇਖਦਾ ਤਾਂ ਉਹਦੀ ਮਾਂ ਤੇ ਉਹਦੀ ਨਾਨੀ ਦੋਵਾਂ ਦੀਆਂ ਲਾਸ਼ਾਂ ਖੂਨ ਦੇ ਨਾਲ ਲੱਥ-ਪੱਥ ਬੈੱਡ ਤੇ ਪਈਆਂ ਹੁੰਦੀਆਂ ਨੇ। ਉਹ ਚੀਕਾਂ ਮਾਰਨ ਲੱਗਦਾ। ਚੀਕਾਂ ਮਾਰਦਾ ਮਾਰਦਾ ਉਹ ਆਪਣੀ ਭੈਣ ਦੇ ਕਮਰੇ 'ਚ ਜਾਂਦਾ। ਉੱਥੇ ਜਾ ਕੇ ਦੇਖਦਾ ਤਾਂ ਉਹਦੀ ਭੈਣ ਦੇ ਹਜੇ ਸਾਹ ਚੱਲ ਰਹੇ ਹੁੰਦੇ ਨੇ। ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੁੰਦੀ ਆ। ਜਲਦੀ ਨਾਲ ਉਹਨੂੰ ਹਸਪੀਟਲ ਪਹੁੰਚਾਇਆ ਜਾਂਦਾ, ਪਰ ਅਫਸੋਸ ਦੋ ਦਿਨਾਂ ਬਾਅਦ ਉਹਦੀ ਵੀ ਮੌਤ ਹੋ ਜਾਂਦੀ ਹੈ। ਇਹ ਘਟਨਾ ਪੂਰੇ ਰੋਹਤਕ ਸ਼ਹਿਰ ਦੇ ਵਿੱਚ ਘੁੰਮ ਜਾਂਦੀ ਆ। ਹਰ ਕੋਈ ਬਬਲੂ ਦੇ ਘਰੇ ਆਉਂਦਾ ਕਿਉਂਕਿ ਉਹ ਸ਼ਹਿਰ ਦਾ ਮੰਨਿਆ ਪਰਮੰਨਿਆ ਚਿਹਰਾ ਸੀ। ਜਦੋਂ ਡੈੱਡ ਬੋਡੀ ਨੂੰ ਘਰ ਤੋਂ ਬਾਹਰ ਕੱਢਿਆ ਜਾਂਦਾ, ਜੋ ਅਭਿਸ਼ੇਕ ਦਾ ਹਾਲ ਹੁੰਦਾ, ਉਹਨੂੰ ਦੇਖ ਕੇ ਹਰ ਕੋਈ ਇਹੀ ਕਹਿ ਰਿਹਾ ਹੁੰਦਾ ਕਿ ਇਹੋ ਜਿਹਾ ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ। ਅਭਿਸ਼ੇਕ ਬੁਰੀ ਤਰ੍ਹਾਂ ਚੀਕਾਂ ਮਾਰ ਰਿਹਾ ਹੁੰਦਾ, ਪਾਪਾ ਪਾਪਾ ਕਰ ਰਿਹਾ ਹੁੰਦਾ। ਉਸ ਤੋਂ ਬਾਅਦ ਸ਼ੁਰੂ ਹੋ ਜਾਂਦੀ ਹੈ ਪੁਲਿਸ ਦੀ ਇਨਵੈਸਟੀਗੇਸ਼ਨ। ਉਹ ਹਰ ਇੱਕ ਰਿਸ਼ਤੇਦਾਰ ਤੋਂ ਲੈ ਕੇ ਹਰ ਇੱਕ ਦੋਸਤ ਤੱਕ ਪੁੱਛਗਿੱਛ ਕਰਦੇ ਨੇ। ਉਹ ਅਭਿਸ਼ੇਕ ਦੇ ਮਾਮੇ ਤੋਂ ਵੀ ਪੁੱਛਗਿੱਛ ਕਰਦੇ ਨੇ, ਉਹਦੇ ਚਾਚੇ ਤੋਂ ਵੀ ਪੁੱਛਗਿੱਛ ਕਰਦੇ ਨੇ ਤੇ ਨਾਲ ਹੀ ਬਬਲੂ ਦੇ ਬਿਜ਼ਨਸ ਦੇ ਵਿੱਚ ਜਿੰਨੇ ਕੰਪੀਟੀਟਰ ਹੁੰਦੇ ਨੇ, ਉਹਨਾਂ ਸਾਰਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਅਫਸੋਸ ਕਿ ਕੋਈ ਸੁਰਾਗ ਨਹੀਂ ਮਿਲ ਰਿਹਾ ਹੁੰਦਾ। ਇੰਨਾ ਵੱਡਾ ਚਿਹਰਾ ਹੋਣ ਕਰਕੇ ਪੁਲਿਸ ਦੇ ਉੱਤੇ ਵੀ ਪ੍ਰੈਸ਼ਰ ਹੁੰਦਾ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ। ਕੁਝ ਸੁਰਾਗ ਮਿਲ ਸਕੇ ਤਾਂ ਪੁਲਿਸ ਅਭਿਸ਼ੇਕ ਨੂੰ ਬੁਲਾਉਂਦੀ ਹੈ, ਕਿਉਂਕਿ ਅਭਿਸ਼ੇਕ ਹੀ ਉਹ ਪਹਿਲਾ ਬੰਦਾ ਸੀ ਜਿਹਨੇ ਸਭ ਤੋਂ ਪਹਿਲਾਂ ਆਪਣੇ ਮਾਂ-ਪਿਓ ਦੀ ਡੈੱਡ ਬਾਡੀ ਦੇਖੀਆਂ ਸੀ। ਅਭਿਸ਼ੇਕ ਇੱਕ ਟਿਪੀਕਲ ਲੜਕੇ ਦੀ ਤਰ੍ਹਾਂ ਬਿਹੇਵ ਨਹੀਂ ਕਰ ਰਿਹਾ ਹੁੰਦਾ। ਕਦੇ ਉਹ ਕੋਈ ਬਿਆਨ ਦਿੰਦਾ, ਕਦੇ ਉਹ ਕੋਈ ਬਿਆਨ ਦਿੰਦਾ। ਪੁਲਿਸ ਵਾਲਿਆਂ ਨੂੰ ਥੋੜ੍ਹਾ ਜਿਹਾ ਡਾਊਟ ਹੁੰਦਾ, ਪਰ ਉਹ ਸਿੱਧਾ ਉਹਨੂੰ ਪੁੱਛ ਵੀ ਨਹੀਂ ਸਕਦੇ ਕਿਉਂਕਿ ਫਿਲਹਾਲ ਉਹ ਬਹੁਤ ਦਰਦ ਦੇ ਵਿੱਚ ਸੀ। ਥੋੜ੍ਹੇ ਦਿਨਾਂ ਬਾਅਦ ਪੁਲਿਸ ਵਾਲੇ ਦੁਬਾਰਾ ਉਹਨੂੰ ਬੁਲਾਉਂਦੇ ਨੇ ਤੇ ਦੁਬਾਰਾ ਉਹਦੇ ਤੋਂ ਇਨਵੈਸਟੀਗੇਸ਼ਨ ਕਰਦੇ ਨੇ, ਤਾਂ ਉਹ ਫੇਰ ਉਹੀ ਕਹਾਣੀ ਦੱਸਦਾ ਕਿ ਮੈਂ ਸਾਢੇ ਦਸ ਵਜੇ ਬ੍ਰੇਕਫਾਸਟ ਕੀਤਾ, ਉਸ ਤੋਂ ਬਾਅਦ ਮੈਂ ਹੋਟਲ ਦੇ ਵਿੱਚ ਗਿਆ, ਹੋਟਲ ਤੋਂ ਬਾਅਦ ਅਸੀਂ ਢਾਬੇ ਤੇ ਗਏ, ਢਾਬੇ ਤੋਂ ਬਾਅਦ ਮੈਂ ਪਾਰਟੀ ਕਰਨ ਤੋਂ ਬਾਅਦ ਘਰੇ ਆਇਆ। ਪੁਲਿਸ ਵਾਲੇ ਜਦੋਂ ਹੋਟਲ ਤੋਂ ਜਾ ਕੇ ਇਨਵੈਸਟੀਗੇਸ਼ਨ ਕਰਦੇ ਨੇ ਤਾਂ ਉਹਦਾ ਇੱਕ ਝੂਠ ਉੱਥੇ ਫੜਿਆ ਗਿਆ ਹੁੰਦਾ। ਅਭਿਸ਼ੇਕ ਕਹਿ ਰਿਹਾ ਹੁੰਦਾ ਕਿ ਉਹ ਸਤਾਈ ਤਰੀਕ ਨੂੰ ਆਪਣੇ ਦੋਸਤ ਨੂੰ ਪਿਕ ਕਰਨ ਵਾਸਤੇ ਹੋਟਲ ਗਿਆ ਸੀ, ਪਰ ਅਸਲ ਦੇ ਵਿੱਚ ਅਭਿਸ਼ੇਕ ਤੇ ਉਹਦਾ ਫਰੈਂਡ ਪੱਚੀ ਤਰੀਕ ਤੋਂ ਹੀ ਹੋਟਲ ਦੇ ਵਿੱਚ ਰਹਿ ਰਹੇ ਸੀ। ਅਭਿਸ਼ੇਕ ਈਵਨ ਸਤਾਈ ਨੂੰ ਹੀ ਮਾਰਨਿੰਗ ਦੇ ਵਿੱਚ ਆਪਣੇ ਘਰੇ ਆਇਆ ਸੀ। ਪੁਲਿਸ ਵਾਲੇ ਜਦੋਂ ਥੋੜ੍ਹਾ ਜਿਹਾ ਉਹਦੇ ਨਾਲ ਸਟ੍ਰਿਕਟ ਹੁੰਦੇ ਨੇ ਤਾਂ ਉਹ ਟੁੱਟ ਪੈਂਦਾ ਤੇ ਕਨਫੈਸ ਕਰ ਜਾਂਦਾ ਕਿ ਹਾਂ, ਮੈਂ ਹੀ ਆਪਣੇ ਪਿਓ, ਆਪਣੀ ਮਾਂ, ਆਪਣੀ ਨਾਨੀ ਤੇ ਆਪਣੀ ਭੈਣ ਨੂੰ ਮਾਰਿਆ। ਸਾਰਿਆਂ ਦੇ ਮਨ ਦੇ ਵਿੱਚ ਸਵਾਲ ਇਹੀ ਸੀ ਕਿ ਆਖਰ ਕਿਉਂ, ਆਖਰ ਕਿਉਂ ਇੱਕ ਲਾਡਲੇ ਮੁੰਡੇ ਨੇ, ਆਖਰ ਕਿਉਂ ਇੱਕ ਪਿਓ ਦੇ ਲਾਡਲੇ ਨੇ ਆਪਣੇ ਹੀ ਪਿਓ ਤੇ ਆਪਣੀ ਪੂਰੀ ਫੈਮਿਲੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਆਪਣੇ ਕੈਬਨ ਕਰਿਊ ਦੇ ਕੋਰਸ ਦੇ ਸਮੇਂ ਅਭਿਸ਼ੇਕ ਦੀ ਦੋਸਤੀ ਆਪਣੇ ਬੈਚਮੇਟ ਕਾਰਤਿਕ ਨਾਂ ਦੇ ਮੁੰਡੇ ਨਾਲ ਹੁੰਦੀ ਆ। ਅਭਿਸ਼ੇਕ ਨੂੰ ਥੋੜ੍ਹੇ ਟਾਈਮ ਬਾਅਦ ਉਹਦੇ ਲਈ ਫੀਲਿੰਗ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਸਲ ਦੇ ਵਿੱਚ ਅਭਿਸ਼ੇਕ ਗੇ ਹੁੰਦਾ। ਅਭਿਸ਼ੇਕ ਨੂੰ ਕਾਰਤਿਕ ਪ੍ਰਤੀ ਫੀਲਿੰਗਸ ਹੁੰਦੀਆਂ ਨੇ, ਪਰ ਅਭਿਸ਼ੇਕ ਇਸ ਗੱਲ ਤੋਂ ਡਰਦਾ ਹੁੰਦਾ ਕਿ ਕਾਰਤਿਕ ਨੂੰ ਵੀ ਉਹਦੇ ਪ੍ਰਤੀ ਫੀਲਿੰਗਸ ਹੋਣਗੀਆਂ ਜਾਂ ਨਹੀਂ, ਜੋ ਮੈਂ ਕਾਰਤਿਕ ਲਈ ਸੋਚਦਾ ਉਹ ਕਾਰਤਿਕ ਮੇਰੇ ਲਈ ਸੋਚਦਾ ਹੋਵੇਗਾ ਜਾਂ ਨਹੀਂ। ਇੱਕ ਦਿਨ ਉਹ ਹਿੰਮਤ ਕਰਕੇ ਕਾਰਤਿਕ ਨੂੰ ਸਾਰੀ ਗੱਲ ਦੱਸ ਦਿੰਦਾ, ਤਾਂ ਕਾਰਤਿਕ ਵੀ ਉਹਨੂੰ ਕਹਿੰਦਾ ਕਿ ਹਾਂ, ਮੈਨੂੰ ਵੀ ਤੇਰੇ ਲਈ ਫੀਲਿੰਗ ਹੈ। ਉਸ ਤੋਂ ਬਾਅਦ ਉਹ ਰਿਲੇਸ਼ਨ ਦੇ ਵਿੱਚ ਆ ਜਾਂਦੇ ਨੇ। ਕੈਬਨ ਕਰਿਊ ਦਾ ਕੋਰਸ ਖਤਮ ਹੋਣ ਤੋਂ ਬਾਅਦ ਕਾਰਤਿਕ ਆਪਣੀ ਸਟੇਟ ਉੱਤਰਾਖੰਡ ਚਲਾ ਜਾਂਦਾ ਅਤੇ ਅਭਿਸ਼ੇਕ ਆਪਣੇ ਸ਼ਹਿਰ ਰੋਹਤਕ ਆ ਜਾਂਦਾ, ਪਰ ਦੋਨਾਂ ਦਾ ਮਿਲਣਾ ਫੇਰ ਵੀ ਜਾਰੀ ਰਹਿੰਦਾ ਹੈ। ਕਾਰਤਿਕ ਹੁਣ ਅਭਿਸ਼ੇਕ ਦੇ ਘਰੇ ਆਉਣਾ ਸ਼ੁਰੂ ਕਰ ਦਿੰਦਾ। ਅਕਸਰ ਕਾਰਤਿਕ ਅਭਿਸ਼ੇਕ ਦੇ ਘਰੇ ਆਉਂਦਾ ਤੇ ਦੋਨੋਂ ਉੱਥੇ ਮਿਲਦੇ ਨੇ। ਕਾਰਤਿਕ ਹੁਣ ਅਭਿਸ਼ੇਕ ਦੇ ਪਰਿਵਾਰ ਨਾਲ ਵੀ ਪੂਰਾ ਘੁਲ ਮਿਲ ਜਾਂਦਾ। ਉਹਦੀ ਮਾਂ ਕਾਰਤਿਕ ਨੂੰ ਦੂਜਾ ਮੁੰਡਾ ਕਹਿੰਦੀ ਹੈ। ਉਹ ਮਹੀਨਾ ਮਹੀਨਾ ਅਭਿਸ਼ੇਕ ਦੇ ਘਰ ਲਾ ਜਾਂਦਾ। ਜ਼ਿਆਦਾਤਰ ਅਭਿਸ਼ੇਕ ਤੇ ਕਾਰਤਿਕ ਘਰ ਦੇ ਉੱਪਰਲੇ ਫਲੋਰ ਦੇ ਵਿੱਚ ਰਹਿੰਦੇ ਨੇ। ਉੱਥੇ ਉਹਨਾਂ ਨੂੰ ਕੋਈ ਡਿਸਟਰਬ ਨਹੀਂ ਕਰਦਾ। ਇੱਕ ਦਿਨ ਅਭਿਸ਼ੇਕ ਦੀ ਭੈਣ ਨੇਹਾ ਉਹਨਾਂ ਨੂੰ ਇੰਟੀਮੇਟ ਹੁੰਦੇ ਹੋਏ ਦੇਖ ਲੈਂਦੀ ਆ ਤੇ ਆ ਕੇ ਸਾਰੀ ਦੀ ਸਾਰੀ ਗੱਲ ਆਪਣੇ ਪਰਿਵਾਰ ਨੂੰ ਦੱਸ ਦਿੰਦੀ ਆ। ਤੁਸੀਂ ਸੋਚ ਕੇ ਦੇਖੋ, ਹਰਿਆਣਾ ਵਰਗੀ ਸਟੇਟ ਦੇ ਵਿੱਚ ਗੇ ਹੋਣਾ ਕਿੰਨੀ ਵੱਡੀ ਗੱਲ ਹੈ। ਸਭ ਤੋਂ ਪਹਿਲਾਂ ਅਭਿਸ਼ੇਕ ਨੂੰ ਘਰ ਦੇ ਵਿੱਚ ਕੁੱਟਿਆ ਜਾਂਦਾ, ਮਾਰਿਆ ਜਾਂਦਾ। ਉਹਨੂੰ ਕਿਹਾ ਜਾਂਦਾ ਕਿ ਤੂੰ ਭਟਕ ਗਿਆ ਤੇ ਤੂੰ ਸਿੱਧੇ ਰਸਤੇ ਤੇ ਆ ਜਾ, ਇਹ ਗੇ ਵੇ ਕੁਛ ਨਹੀਂ ਹੁੰਦਾ। ਪਰ ਉਹਦਾ ਪਿਓ ਭੁੱਲ ਜਾਂਦਾ ਕਿ ਗੇ ਹੋਣਾ ਕੋਈ ਬਿਮਾਰੀ ਨਹੀਂ ਆ। ਬਬਲੂ ਦੂਜਾ ਕੰਮ ਇਹ ਕਰਦਾ ਕਿ ਕਾਰਤਿਕ ਦਾ ਘਰੇ ਆਉਣਾ ਬੰਦ ਕਰ ਦਿੰਦਾ। ਬਬਲੂ ਨੂੰ ਇਹ ਲੱਗਦਾ ਕਿ ਸ਼ਾਇਦ ਹੁਣ ਸਾਡਾ ਮੁੰਡਾ ਗੇ ਤੋਂ ਸਟ੍ਰੇਟ ਹੋ ਜਾਊਗਾ, ਪਰ ਇਹ ਕੋਈ ਇੰਨੀ ਸੌਖੀ ਗੱਲ ਨਹੀਂ ਆ। ਉਸ ਤੋਂ ਬਾਅਦ ਅਭਿਸ਼ੇਕ ਤੇ ਕਾਰਤਿਕ ਦੋਨੇ ਪਲਾਨ ਬਣਾਉਂਦੇ ਨੇ ਕਿ ਆਪਾਂ ਇੱਥੋਂ ਚਲੇ ਜਾਂਦੇ ਹਾਂ ਤੇ ਜਾ ਕੇ ਯੂਰਪ ਦੇ ਵਿੱਚ ਰਹਿਣਾ ਸ਼ੁਰੂ ਕਰ ਦੇਵਾਂਗੇ। ਕਾਰਤਿਕ ਉਹਨੂੰ ਕਹਿੰਦਾ, ਜੇ ਤੂੰ ਲਿੰਗ ਪਰਿਵਰਤਨ ਕਰਵਾ ਲਵੇਂਗਾ ਤਾਂ ਮੈਂ ਤੇਰੇ ਨਾਲ ਵਿਆਹ ਵੀ ਕਰ ਲਵਾਂਗਾ। ਬਟ ਫੇਰ ਕੀ ਸੀ, ਅਭਿਸ਼ੇਕ ਆਪਣੇ ਘਰੇ ਜਾਂਦਾ ਤੇ ਘਰੇ ਜਾ ਕੇ ਕਹਿੰਦਾ ਮੈਨੂੰ ਪੰਜ ਲੱਖ ਰੁਪਈਆ ਚਾਹੀਦਾ। ਪੰਜ ਲੱਖ ਰੁਪਈਆ ਕੋਈ ਛੋਟੀ ਵੱਡੀ ਅਮਾਉਂਟ ਤਾਂ ਹੈ ਨਹੀਂ। ਇੱਕ ਵੀਹ ਸਾਲ ਦਾ ਮੁੰਡਾ ਪੰਜ ਲੱਖ ਰੁਪਏ ਦੀ ਡਿਮਾਂਡ ਕਰੇ ਤਾਂ ਪਿਓ ਕੀ ਸੋਚੂਗਾ? ਉਹਨੂੰ ਪੁੱਛਦੇ ਨੇ ਕਿ ਤੂੰ ਕਰਨਾ ਕੀ ਆ? ਉਹ ਕਹਿੰਦਾ ਕਿ ਮੈਂ ਕੋਈ ਬਿਜ਼ਨਸ ਕਰਨਾ, ਪਰ ਉਹਦੇ ਪਿਓ ਨੂੰ ਪਤਾ ਹੁੰਦਾ ਕਿ ਪੈਸੇ ਇਹ ਕਿਸ ਚੀਜ਼ ਵਾਸਤੇ ਮੰਗਦਾ। ਜਦੋਂ ਬਬਲੂ ਨੂੰ ਇਹ ਪਤਾ ਲੱਗਦਾ ਕਿ ਉਹਦਾ ਮੁੰਡਾ ਲਿੰਗ ਪਰਿਵਰਤਨ ਕਰਵਾਉਣ ਬਾਰੇ ਸੋਚ ਰਿਹਾ, ਤਾਂ ਉਹਦਾ ਗੁੱਸਾ ਸੱਤਵੇਂ ਅਸਮਾਨ ਤੇ ਚਲਾ ਜਾਂਦਾ। ਹੁਣ ਉਹ ਹੋਰ ਸਟ੍ਰਿਕਟ ਐਕਸ਼ਨ ਲੈਂਦਾ। ਉਹ ਸਾਰੀ ਪ੍ਰਾਪਰਟੀ ਦੇ ਵਿੱਚੋਂ ਬੇਦਖਲ ਕਰਕੇ ਆਪਣੀ ਪ੍ਰਾਪਰਟੀ ਆਪਣੀ ਕੁੜੀ ਨੇਹਾ ਦੇ ਨਾਮ ਕਰ ਦਿੰਦਾ। ਨਾਲ ਹੀ ਅਭਿਸ਼ੇਕ ਤੋਂ ਗੱਡੀ ਤੇ ਉਹਦਾ ਬਾਈਕ ਦੋਨੇ ਚੀਜ਼ਾਂ ਖੋਹ ਲੈਂਦਾ। ਉਹਦੀ ਲਗਜ਼ਰੀ ਲਾਈਫ ਤੇ ਬਿਲਕੁਲ ਰੋਕ ਲੱਗ ਜਾਂਦੀ ਆ। ਅਭਿਸ਼ੇਕ ਹੁਣ ਫਰਸਟ੍ਰੇਟ ਹੋ ਜਾਂਦਾ। ਉਹਨੂੰ ਇਹ ਲੱਗਦਾ ਕਿ ਮੇਰੇ ਮਾਂ ਪਿਓ ਮੇਰੇ ਸਭ ਤੋਂ ਵੱਡੇ ਦੁਸ਼ਮਣ ਨੇ। ਉਹ ਘਰ ਦੇ ਵਿੱਚ ਹੁਣ ਰੋਂਦਾ ਰਹਿੰਦਾ, ਆਪਣੇ ਘਰ ਦੇ ਵਿੱਚ ਇਕੱਲਾ ਰਹਿਣਾ ਸ਼ੁਰੂ ਕਰਦਾ, ਆਪਣੇ ਕਮਰੇ ਨੂੰ ਲੌਕ ਕਰਕੇ ਰੱਖਦਾ। ਘਰ ਦਾ ਇਹ ਬਿਹੇਵ ਦੇਖ ਕੇ ਉਹਦੇ ਪਿਓ ਨੂੰ ਟੈਨਸ਼ਨ ਹੁੰਦੀ ਹੈ ਤੇ ਗੁੱਸਾ ਵੀ ਆਉਂਦਾ। ਅਭਿਸ਼ੇਕ ਆਪਣੀ ਨਾਨੀ ਦੇ ਬਹੁਤ ਕਲੋਜ਼ ਹੁੰਦਾ। ਉਹਦੀ ਨਾਨੀ ਨੂੰ ਬੁਲਾਇਆ ਜਾਂਦਾ ਕਿ ਅਭਿਸ਼ੇਕ ਨੂੰ ਸਮਝਾਵੇ। ਉਹਦੀ ਨਾਨੀ ਆ ਜਾਂਦੀ ਹੈ, ਪਰ ਅਭਿਸ਼ੇਕ ਉੱਤੇ ਸਿਰਫ ਇੱਕੋ ਹੀ ਭੂਤ ਸਵਾਰ ਹੁੰਦਾ ਕਿ ਮੈਂ ਲਿੰਗ ਪਰਿਵਰਤਨ ਕਰਵਾਉਣਾ ਤੇ ਕਾਰਤਿਕ ਨਾਲ ਵਿਆਹ ਕਰਵਾਉਣਾ। ਜਦੋਂ ਅਭਿਸ਼ੇਕ ਤੇ ਪੂਰੀ ਰੋਕ ਲੱਗ ਜਾਂਦੀ ਹੈ ਤਾਂ ਅਭਿਸ਼ੇਕ ਨੂੰ ਲੱਗਦਾ ਕਿ ਮੈਨੂੰ ਵੀ ਹੁਣ ਕੋਈ ਸਟ੍ਰਿਕਟ ਐਕਸ਼ਨ ਲੈਣਾ ਪਊਗਾ। ਉਹ ਮਨ ਦੇ ਵਿੱਚ ਆਪਣੀ ਫੈਮਿਲੀ ਨੂੰ ਹੀ ਖਤਮ ਕਰਨ ਦਾ ਪਲਾਨ ਬਣਾਉਂਦਾ। ਸਤਾਈ ਅਗਸਤ ਨੂੰ ਸਵੇਰੇ ਦਸ ਵਜੇ ਬ੍ਰੇਕਫਾਸਟ ਕਰਦਾ। ਬ੍ਰੇਕਫਾਸਟ ਕਰਨ ਤੋਂ ਬਾਅਦ ਉਹ ਸਿੱਧਾ ਆਪਣੀ ਭੈਣ ਨੇਹਾ ਦੇ ਕਮਰੇ ਦੇ ਵਿੱਚ ਜਾਂਦਾ, ਟੀਵੀ ਦਾ ਰਿਮੋਟ ਚੱਕਦਾ ਤੇ ਆਵਾਜ਼ ਫੁੱਲ ਕਰ ਦਿੰਦਾ। ਉਸ ਤੋਂ ਬਾਅਦ ਉਹ ਪਿਸਤੌਲ ਕੱਢਦਾ ਤੇ ਸਿੱਧੀ ਗੋਲੀ ਆਪਣੀ ਭੈਣ ਦੇ ਸਿਰ 'ਚ ਮਾਰਦਾ। ਆਪਣੀ ਭੈਣ ਨੂੰ ਮਾਰਨ ਤੋਂ ਬਾਅਦ ਉਹ ਆਪਣੀ ਨਾਨੀ ਕੋਲ ਜਾਂਦਾ ਤੇ ਨਾਨੀ ਨੂੰ ਕਹਿੰਦਾ ਕਿ ਮੈਂ ਇੱਕ ਗਾਣਾ ਬਣਾਇਆ, ਆਓ ਤੁਹਾਨੂੰ ਉਹ ਸੁਣਾਉਣਾ। ਉਸ ਨੂੰ ਆਪਣੇ ਕਮਰੇ 'ਚ ਲੈ ਕੇ ਜਾਂਦਾ ਤੇ ਜਾ ਕੇ ਸਿੱਧਾ ਆਪਣੀ ਨਾਨੀ ਦੇ ਸਿਰ 'ਚ ਗੋਲੀ ਮਾਰਦਾ, ਜਿਹੜੀ ਕਿ ਆਰ ਪਾਰ ਹੋ ਕੇ ਕੰਧ ਦੇ ਵਿੱਚ ਜਾ ਲੱਗਦੀ ਹੈ। ਉਸ ਤੋਂ ਬਾਅਦ ਉਹ ਆਪਣੀ ਮਾਂ ਕੋਲੇ ਜਾਂਦਾ। ਉਹਦੀ ਮਾਂ ਕਹਿੰਦੀ ਉੱਪਰ ਇੰਨੀ ਆਵਾਜ਼ ਕਿਉਂ ਆਈ ਜਾਂਦੀ ਆ ਤੇ ਤੇਰੀ ਨਾਨੀ ਕਿੱਥੇ? ਉਹ ਕਹਿੰਦਾ ਨਾਨੀ ਮੇਰੇ ਕਮਰੇ 'ਚ ਆ ਜਾ, ਦਿਖਾ ਕੇ ਲਿਆਵਾਂ। ਉਸ ਤੋਂ ਬਾਅਦ ਆਪਣੀ ਮਾਂ ਨੂੰ ਉੱਪਰ ਲੈ ਕੇ ਜਾਂਦਾ। ਉਹਦੀ ਮਾਂ ਜਦੋਂ ਦੇਖਦੀ ਆ, ਉਹ ਹਜੇ ਪੁੱਛਣ ਹੀ ਲੱਗਦੀ ਹੈ ਕਿ ਅਭਿਸ਼ੇਕ ਪਿੱਛੋਂ ਖੜਾ, ਉਹਦੀ ਵੀ ਇੱਕ ਗੋਲੀ ਮਾਰਦਾ। ਉਹਦੀ ਮਾਂ ਦੀ ਵੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਿੰਨ ਕਤਲ ਕਰਨ ਤੋਂ ਬਾਅਦ ਵੀ ਉਹ ਰੁਕਦਾ ਨਹੀਂ ਤੇ ਉਸ ਤੋਂ ਬਾਅਦ ਆਪਣੇ ਪਿਓ ਦੇ ਕਮਰੇ 'ਚ ਜਾਂਦਾ। ਉਹਦਾ ਪਿਓ ਫੋਨ ਚਲਾ ਰਿਹਾ ਹੁੰਦਾ। ਆਪਣੇ ਪਿਓ ਦੇ ਕੋਲ ਜਾ ਕੇ ਬਹਿੰਦਾ, ਪਿਸਤੌਲ ਕੱਢਦਾ। ਐਦੂੰ ਪਹਿਲਾਂ ਕਿ ਉਹਦਾ ਪਿਓ ਕੁਝ ਪੁੱਛੇ ਤਾਂ ਸਿੱਧੀ ਗੋਲੀ ਆਪਣੇ ਪਿਓ ਦੇ ਸਿਰ 'ਚ ਮਾਰਦਾ। ਇਹ ਕਨਫਰਮ ਕਰਨ ਵਾਸਤੇ ਕਿ ਉਹਦੀ ਡੈਥ ਹੋ ਜੇ, ਇੱਕ ਗੋਲੀ ਉਹ ਹੋਰ ਮਾਰਦਾ। ਚਾਰੇ ਕਤਲ ਕਰਨ ਤੋਂ ਬਾਅਦ ਉਹ ਦਰਵਾਜ਼ੇ ਨੂੰ ਲੌਕ ਕਰਦਾ। ਲੌਕ ਕਰਨ ਤੋਂ ਬਾਅਦ ਸਿੱਧਾ ਆਪਣੇ ਦੋਸਤ ਕਾਰਤਿਕ ਕੋਲੇ ਹੋਟਲ ਦੇ ਵਿੱਚ ਜਾਂਦਾ। ਉਸ ਤੋਂ ਬਾਅਦ ਉਹ ਦੋਨੇ ਇੱਕ ਢਾਬੇ ਤੇ ਜਾਂਦੇ ਨੇ। ਲੰਚ ਕਰਨ ਤੋਂ ਬਾਅਦ ਉਹ ਆਪਣੇ ਦੋਸਤਾਂ ਨਾਲ ਪਾਰਟੀ ਕਰਨ ਜਾਂਦਾ। ਪਾਰਟੀ ਕਰਨ ਤੋਂ ਬਾਅਦ ਉਹ ਦੋ ਵਜੇ ਘਰੇ ਆਉਂਦਾ ਤੇ ਆਪਣਾ ਡਰਾਮਾ ਸ਼ੁਰੂ ਕਰ ਦਿੰਦਾ। ਇਹ ਡਰਾਮਾ ਤਾਂ ਕਿਉਂਕਿ ਉਹਨੇ ਚਾਰ ਕਤਲ ਕੀਤੇ ਤੇ ਉਹਨੇ ਇਸ ਤਰ੍ਹਾਂ ਡਰਾਮਾ ਕੀਤਾ ਕਿ ਕਿਸੇ ਨੂੰ ਵੀ ਭਿਣਕ ਨਹੀਂ ਲੱਗੀ ਕਿ ਇਸੇ ਬੰਦੇ ਨੇ ਹੀ ਚਾਰ ਕਤਲ ਕੀਤੇ ਨੇ। ਫਿਲਹਾਲ ਇਸ ਕੇਸ ਦੇ ਵਿੱਚ ਕੋਈ ਅਪਡੇਟ ਨਹੀਂ ਹੈਗੀ ਕਿ ਇਹ ਕੇਸ ਕਲੋਜ਼ ਹੋ ਗਿਆ ਜਾਂ ਕੇਸ ਅਜੇ ਓਪਨ ਆ, ਪਰ ਐਦਾਂ ਲੱਗਦਾ ਕਿ ਚਾਰ ਕਤਲ ਕੀਤੇ ਹੋਏ ਨੇ, ਅਭਿਸ਼ੇਕ ਛੇਤੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਵਾਲਾ ਹੈ। ਇੰਡੀਆ ਦੇ ਵਿੱਚ ਗੇ ਹੋਣਾ ਇੱਕ ਕਰਸ ਹੈ, ਐਲ ਜੀ ਬੀ ਟੀ ਹੋਣਾ ਇੱਕ ਬਹੁਤ ਹੀ ਚੈਲੰਜਿੰਗ ਲਾਈਫ ਹੈ। ਆਪਣਾ ਸਮਾਜ ਇਹਨੂੰ ਇੰਨੀ ਛੇਤੀ ਅਡਾਪਟ ਨਹੀਂ ਕਰਦਾ, ਇਸ ਲਈ ਜੋ ਐਲ ਜੀ ਬੀ ਟੀ ਦਾ ਬਿਹੇਵੀਅਰ ਉਹ ਬਹੁਤ ਅਗਰੈਸਿਵ ਹੋ ਜਾਂਦਾ। ਯੂਰਪ ਵਰਗੀਆਂ ਸਟੇਟਸ ਦੇ ਵਿੱਚ ਗੇ ਨੂੰ ਜਲਦੀ ਅਡਾਪਟ ਕਰ ਲਿਆ ਜਾਂਦਾ, ਪਰ ਆਪਣੀ ਸਟੇਟ ਦੇ ਵਿੱਚ ਹਜੇ ਵੀ ਬਹੁਤ ਟਾਈਮ ਲੱਗਣਾ ਗੇ ਨੂੰ ਅਡਾਪਟ ਕਰਨ ਦੇ ਵਿੱਚ। ਤਾਂ ਕੋਈ ਵੀ ਗਲਤ ਰਸਤਾ ਅਪਣਾਉਣ ਤੋਂ ਪਹਿਲਾਂ ਜੋ ਵੀ ਇਹੋ ਜਿਹੇ ਲੋਕ ਹੈਗੇ ਨੇ, ਜੋ ਵੀ ਇਸ ਕੈਟਾਗਰੀ ਦੇ ਵਿੱਚ ਆਉਂਦੇ ਨੇ, ਕੋਈ ਵੀ ਇਸ ਤਰ੍ਹਾਂ ਦਾ ਕਦਮ ਚੱਕਣ ਤੋਂ ਪਹਿਲਾਂ ਸਮਾਂ ਲਓ, ਆਪਣੇ ਪਰਿਵਾਰ ਨਾਲ ਗੱਲ ਕਰੋ, ਉਹਨਾਂ ਨੂੰ ਸਮਝਾਓ ਕਿ ਤੁਸੀਂ ਕੀ ਚਾਹੁੰਦੇ ਹੋ। ਇਹ ਨਾ ਹੋਵੇ ਕਿ ਅਭਿਸ਼ੇਕ ਵਾਲਾ ਰਸਤਾ ਚੁਣ ਕੇ ਆਪਣੇ ਪਰਿਵਾਰ ਨੂੰ ਵੀ ਖਤਮ ਕੀਤਾ ਜਾਵੇ ਤੇ ਨਾਲ ਦੀ ਨਾਲ ਪੂਰੀ ਦੀ ਪੂਰੀ ਆਪਣੀ ਲਾਈਫ ਹੈ ਜਿਹੜੀ ਉਹ ਜੇਲ੍ਹ ਦੇ ਵਿੱਚ ਬੀਤੇ। ਧੰਨਵਾਦ।